ਦੇਰ ਸ਼ਾਮ ਡੇਰਾ ਬਾਬਾ ਨਾਨਕ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਮਨਿਆਰੀ ਦੀ ਦੁਕਾਨ ਉੱਪਰ ਫਾਇਰਿੰਗ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਦੁਕਾਨ ਮਾਲਕ ਰਮੇਸ਼ ਚੰਦ ਨੂੰ ਪਿਛਲੇ ਤਿੰਨ ਮਹੀਨਿਆਂ ਤੋਂ ਧਮਕੀਆਂ ਮਿਲ ਰਹੀਆਂ ਸੀ ਕਿ ਦੁਕਾਨਦਾਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਸਮੇਂ ਰਹਿੰਦੇ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਚਲਦਿਆਂ ਅੱਜ ਉਸ ਦੇ ਉੱਪਰ ਇਹ ਫਾਇਰਿੰਗ ਹੋਈ ਹੈ। ਤੇ ਉਹਨਾਂ ਮੰਗ ਕੀਤੀ ਹੈ ਕਿ ਇਹਨਾਂ ਆਰੋਪੀਆਂ ਨੂੰ ਜਲਦੀ ਕਾਬੂ ਕੀਤਾ ਜਾਵੇ ਤੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਤੇ ਉੱਥੇ ਹੀ ਉਸਨੇ ਦੱਸਿਆ ਕਿ ਪਹਿਲਾਂ ਵੀ ਅ, ਜਨਰਲ ਸਟੋਰ ਵਿੱਚ ਰਮੇਸ਼ ਚੰਦ ਨੂੰ ਜੀਵਨ ਫੌਜੀ ਵੱਲੋਂ ਥ੍ਰੈਟ ਮਿਲ ਚੁੱਕਿਆ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਪੰਜਾਬ ਪੁਲਿਸ ਦੇ ਉੱਤੇ ਉਹਨਾਂ ਨੇ ਜਿਹੜਾ ਇਹ ਇਲਜ਼ਾਮ ਲਗਾਇਆ ਕਿ ਜਿਸ ਤੋਂ ਬਾਅਦ ਪੰਜਾਬ ਪੁਲਿਸ ਅਤੇ ਪਰਿਵਾਰਕ ਮੈਂਬਰਾਂ ਦੇ ਵਿੱਚ ਤਿੱਖੀ ਬਹਿਸ ਵੀ ਹੋਈ ਹੈ ਤੇ ਥਾਣੇ ਦਾ ਘਿਰਾਓ ਵੀ ਜਿਹੜਾ ਹੈ ਉਹ ਕੀਤਾ ਗਿਆ। ਤੇ ਉੱਥੇ ਹੀ ਥਾਣੇ ਦੇ ਘਿਰਾਓ ਕਰਨ ਦੇ ਉਪਰੰਤ ਡੀਐਸਪੀ ਡੇਰਾ ਬਾਬਾ ਨਾਨਕ ਜੋਗਾ ਸਿੰਘ ਮੌਕੇ ਤੇ ਪਹੁੰਚੇ ਅਤੇ ਉਸ ਕਾਰਵਾਈ ਅ, ਜਿਹੜੀ ਹੈ ਉਸ ਦੀ ਕਾਰਵਾਈ ਕਰਨ ਦੀ ਗੱਲ ਜਿਹੜੀ ਹੈ ਉਹ ਕਹੀ ਗਈ ਹੈ, ਪਰ ਪਰਿਵਾਰਕ ਮੈਂਬਰ ਜਿਹੜੇ ਨੇ ਸੰਤੁਸ਼ਟ ਨਜ਼ਰ ਨਹੀਂ ਆ ਰਹੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਜਿਸ ਦੇ ਚਲਦਿਆਂ ਉਹਨਾਂ ਨੂੰ ਧਮਕੀਆਂ ਮਿਲੀਆਂ ਤੇ ਅੱਜ ਗੋਲੀ ਵੀ ਚਲਾਈ ਗਈ ਹੈ। ਤੇ ਉੱਥੇ ਹੀ ਇਸ ਮੌਕੇ ਉੱਤੇ ਡੀਐਸਪੀ ਡੇਰਾ ਬਾਬਾ ਨਾਨਕ ਨੇ ਕਿਹਾ ਹੈ ਕਿ ਉਹਨਾਂ ਨੂੰ ਸੂਚਨਾ ਮਿਲਦੇ ਹੀ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ ਤੇ ਆਸ-ਪਾਸ ਦੇ ਸੀਸੀਟੀਵੀ ਕੈਮਰਾਜ਼ ਜਿਹੜੇ ਨੇ ਉਹ ਵੀ ਖੰਗਾਲੇ ਜਾ ਰਹੇ ਨੇ। ਤੇ ਉਹਨਾਂ ਕਿਹਾ ਕਿ ਮੌਕੇ ਤੋਂ ਇੱਕ ਜਿੰਦਾ ਰੌਂਦ ਵੀ ਬਰਾਮਦ ਕੀਤਾ ਗਿਆ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕਿਆ ਪਰੇਸ਼ਾਨ ਹੈ ਰਾਤ ਕਿ ਨਾਕਾ ਨਾਕਾ ਲੱਗਾ ਇਸ ਮੰਡੀ ਦੇ
ਕੀ ਗੱਲ ਮੀਆਂ ਬਾਜ਼ਾਰ ਚ ਮੀਆਂ ਬਾਜ਼ਾਰ ਚ ਇੱਕ ਬੰਦਾ ਚੌਕਸੀ ਨਹੀਂ ਦੇ ਸਕਦਾ।
ਥੋੜੇ ਪਿੱਛੇ।
ਡਿਊਟੀ ਨਾਕਾ ਲੱਗਾ ਥਾਣੇ ਕਰਕੇ ਤਾਂ ਪਤਾ ਹਾਲਾਤ ਇਦਾਂ ਦੇ ਆ।
ਅਸੀਂ ਝਾਂ ਚ ਗੱਡੀ 'ਚ ਛੇ ਗੁੱਡੀਆਂ ਰੱਖ ਲਈਆਂ, ਸਾਡੀ ਗੱਡੀ ਚੈਕਿੰਗ ਹੋਈ ਦੀ ਹੈ, ਵਿੱਚ ਗੱਟੂ ਰੱਖੇ ਨੇ। ਇੱਥੇ ਭੈਣ ਧਮਕੀਆਂ ਆਉਂਦੀਆਂ, ਕੋਈ ਚੈਕਿੰਗ ਨਹੀਂ ਕਰਦਾ।
ਚਲੋ ਕੋਈ ਗੱਲ ਨਹੀਂ, ਇਹ ਗੱਲ ਕਰਕੇ ਦੱਸਦੇ ਆ ਜੀ।
ਮਾਰੇ ਬੜੀ ਪ੍ਰੋਬਲਮ, ਤਿੰਨ ਮਹੀਨੇ ਹੋ ਗਏ ਭਾਈ। ਹੁਣੇ ਗੋਲੀ ਗੋਲੀ ਵੱਜਦੀ ਦੀ ਅਫਸਰਾਂ ਨੇ ਕੀ ਦੱਸਣਾ ਹੈ? ਤਿੰਨ ਮਹੀਨੇ ਹੋ ਗਏ ਬੜੇ। ਹੁਣੇ ਗੋਲੀ ਮਾਰ ਕੇ ਅਫਸਰਾਂ ਨੇ ਕੀ ਦੱਸਣਾ ਹੈ ਬਾਅਦ ਚ ਮੈਨੂੰ ਦੱਸੋ।
ਕੀ ਗੱਲ ਹੋਈ ਹੈ?
ਇਹ ਗੋਲੀ ਮਾਰ ਕੇ ਗਏ ਨੇ ਦੁਕਾਨ ਤੇ ਸਾਡੀ ਦੇ।
ਕਦੋਂ?
ਮੰਨ ਲਓ ਹੁਣੇ ਅੱਧਾ ਘੰਟਾ ਹੋਇਆ, ਅੱਧੇ ਘੰਟੇ ਬਾਅਦ ਆਇਆ।
ਪੁਲਿਸ ਕਿੰਨੀ
ਪੁਲਿਸ ਹੁਣ ਆਈ ਹੈ ਭਾਈ, ਹੁਣ ਆਈ ਹੈ ਭਾਈ ਪੁਲਿਸ। ਮੇਰੀ ਗੱਲ ਸੁਣ, ਇੰਨੀ ਤਿੰਨ ਤਿੰਨ ਮਹੀਨੇ ਹੋ ਗਏ ਧਮਕੀਆਂ ਆਉਂਦੀਆਂ ਨੂੰ।
ਗੋਲੀ ਕਦੋਂ ਚੱਲੀ ਹੈ? ਗੋਲੀ ਕਦੋਂ ਚੱਲੀ?
ਹੁਣੇ ਅੱਧਾ ਘੰਟਾ ਹੋਇਆ ਭਾਈ।
ਅੱਛਾ, ਤੇ ਕ- ਬਚਾਅ- ਬਚਾਅ ਵਾ?
ਅਸੀਂ ਘਰ ਬੈਠੇ ਆ, ਆਪਣੇ ਇੰਜੋਇਮੈਂਟ ਕਰਦੇ, ਲੋਹੜੀ ਅੱਜ। ਬਚਾਅ ਤੇ ਚਲੋ ਹੋ ਗਿਆ, ਰੱਬ ਦੀ ਕਿਸਮਤ ਆ, ਅਸੀਂ ਬਚ ਗਏ ਆ।
ਹਾਂ, ਕੋਈ ਥ੍ਰੈਟ ਆਇਆ ਹੋਇਆ ਇਸ ਵੱਲੋਂ ਤੁਹਾਨੂੰ?
ਬ- ਤਿੰਨ ਮਹੀਨੇ ਹੋਏ ਭਾਈ ਕਿ ਕੋਈ ਸਿਕਿਉਰਿਟੀ ਦੀ ਕੋਈ ਗੱਲ ਨਹੀਂ ਬਾਹਰ ਨਹੀਂ।
ਹਾਂ।
ਆਹ ਵੇਖੋ ਭਾਈ, ਦੁਕਾਨ ਦਾ ਬੋਰਡ ਲੱਗਾ ਸਾਹਮਣੇ, ਮਾਰੋ ਜਾਤੀ ਇੱਧਰ।
ਇਨਫੋਰਮੇਸ਼ਨ ਆਈ ਹੈ ਜੀ, ਇੱਥੇ ਬਾਜ਼ਾਰ ਦੇ ਵਿੱਚ ਸ਼ਿਵਮ ਦੀ ਦੁਕਾਨ ਦੇ ਬਾਹਰ ਕੋਈ ਹਵਾਈ ਫਾਇਰ ਹੋਏ ਨੇ। ਉਹਦੇ ਸਬੰਧ ਚ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆਉਂਦੀ ਹੈ, ਉਹਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਇੱਕ ਅੱਜ ਕਿਹਾ ਜਾ ਰਿਹਾ ਕਿ ਘਿਰਾਓ ਕੀਤਾ ਉਹਨਾਂ ਨੇ ਪਰਿਵਾਰ ਵਾਲਿਆਂ ਨੇ।
ਕਿਸੇ ਵੱਲੋਂ ਵੀ ਕੋਈ ਘਿਰਾਓ ਨਹੀਂ ਕੀਤਾ ਕਿ ਉਹ ਆਪਣੀ ਕੰਪਲੇਂਟ ਲੈ ਕੇ ਆਏ, ਉਹਨਾਂ ਦੀ ਕੰਪਲੇਂਟ ਲੈ ਲਈ ਆ ਔਰ ਜੋ ਵੀ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਆਏਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਕੋਈ ਸੀਸੀਟੀਵੀ 'ਚ ਕੋਈ ਆਈ ਹੈ?
ਸੀਸੀਟੀਵੀ ਚੈੱਕ ਕਰ ਰਹੇ ਹਾਂ, ਦੇਖਦੇ ਹਾਂ, ਜੋ ਵੀ ਆਏਗਾ ਸਾਹਮਣੇ ਫਿਰ ਦੱਸਦੇ ਹਾਂ ਜੀ ਉਹਦੇ ਬਾਰੇ।
ਫਰਦਰ ਕੀ ਕਾਰਵਾਈ?
ਉਹਨਾਂ ਦੇ
ਫਰਦਰ ਜੋ ਵੀ ਉਹ ਕੰਪਲੇਂਟ ਦੇਣਗੇ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਉਹ ਕਹਿੰਦੇ ਕਿ ਕੰਪਲੇਂਟ ਜਿਹੜੀ ਹੈ ਤਿੰਨ ਮਹੀਨੇ ਪਹਿਲਾਂ ਵੀ ਦਿੱਤੀ ਹੋਈ ਹੈ, ਥ੍ਰੈਟ ਇਹਨਾਂ ਨੂੰ ਦਸ ਵਾਰੀ ਆਇਆ ਹੋਇਆ।
ਜਿਹੜੀ ਤਿੰਨ ਮਹੀਨੇ ਦੀ ਗੱਲ ਕਰ ਰਹੇ ਆ ਕੰਪਲੇਂਟ ਦੀ, ਉਹਦੇ ਵਿੱਚ ਆਲਰੇਡੀ ਐਫ ਆਈ ਆਰ ਦਰਜ ਹੈ, ਉਹ 'ਚ ਦੋਸ਼ੀ ਨਾਮਜ਼ਦ ਨੇ, ਦੋਸ਼ੀ ਅਰੈਸਟ ਵੀ ਨੇ।
ਦੋਸ਼ੀ ਅਰੈਸਟ ਵੀ ਨੇ?
ਜੀ।
ਅਹ ਪਰ ਉਹਨਾਂ ਥ੍ਰੈਟ ਤਾਂ ਕਹਿੰਦੇ ਜੀਵਨ ਫੌਜੀ ਵੱਲੋਂ ਆ ਰਿਹਾ।
ਇਹਦੇ ਬਾਰੇ ਨਹੀਂ ਮੈਨੂੰ ਉਹਨਾਂ ਨੇ ਕਲੀਅਰ ਕੀਤਾ ਜੇ ਕੁਝ।
ਨਹੀਂ ਦੱਸਿਆ ਉਹਨਾਂ ਨੇ, ਕੰਪਲੇਂਟ ਵਿੱਚ ਕਹਿੰਦਾ ਲਿਖਿਆ ਹੋਇਆ।
ਹਾਂ, ਉਹ ਤੁਸੀਂ ਦੱਸ ਰਹੇ, ਮੈਨੂੰ ਉਹਨਾਂ ਨਹੀਂ ਦੱਸਿਆ ਕੁਛ ਅਜੇ, ਕਿਉਂਕਿ ਉਹ ਤੇ ਮੈਨੂੰ ਦੱਸ ਨਹੀਂ ਰਹੇ ਜੇ ਕੁਝ ਵੀ।
ਉਹ ਉਹਨਾਂ ਤੁਹਾਨੂੰ ਨਹੀਂ ਠੀਕ ਹੋ ਠੀਕ ਹੋ ਗਿਆ, ਠੀਕ ਹੋ ਗਿਆ।
ਹਾਂ, ਠੀਕ ਹੈ ਜੀ, ਉਹ ਤੁਸੀਂ ਦੱਸ ਰਹੇ ਮੈਨੂੰ, ਉਹ ਨਹੀਂ ਦੱਸ ਰਹੇ।
ਤੇ ਅਗਰ ਕੱਲ੍ਹ ਕਿ ਬਾਜ਼ਾਰ ਬੰਦ ਕਰਨ ਦੀ ਵੀ ਇੱਕ ਗੱਲ ਕੀਤੀ ਗਈ
ਨਹੀਂ, ਮੇਰੇ ਨਾਲ ਨਹੀਂ ਅਜੇ ਤੱਕ ਕਿਸੇ ਨੇ ਕੋਈ ਇਹੋ ਜਿਹੀ ਗੱਲ ਕੀਤੀ। ਮੈਨੂੰ ਤਾਂ ਉਹ ਦੱਸ ਕੇ ਗਏ ਨੇ ਵੀ ਠੀਕ ਆ, ਸਾਡੇ ਵੀ ਅਸੀਂ ਕੋਈ ਗਸ਼ਤ ਵਗੈਰਾ ਦੀ ਗੱਲ ਕਰ ਰਹੇ ਸੀ।
ਸ਼ਹਿਰ ਦਾ।
ਉਹ ਮੈਂ ਉਹਨਾਂ ਨੂੰ ਅਹ, ਪੂਰਾ ਦੱਸਿਆ ਹੈ ਵੀ ਸਾਡੀ ਚੌਵੀ ਆਵਰ ਗਸ਼ਤ ਹੈਗੀ ਹੈ ਬਾਜ਼ਾਰ ਦੇ ਵਿੱਚ, ਇਹੋ ਜਿਹੀ ਕੋਈ ਗੱਲ ਨਹੀਂ, ਬਾਜ਼ਾਰ ਬੰਦ ਵਾਲੀ ਕੋਈ ਗੱਲ ਨਹੀਂ।
ਧੰਨਵਾਦ।
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.